ਚਲੋ, ਇੱਕ ਨਾ ਗੱਲ ਹੈ ਸਿੱਖਿਆ ਵਾਲੀ।
ਹਾਂ, ਜ਼ਰੂਰੀ ਆ।
ਆਪਾਂ ਲਿਹਾਜ਼ ਰੱਖਦੇ ਹਾਂ ਮਾੜੀ ਜਿਹੀ ਨਾਲ।
ਹਾਂ।
ਪਰ ਆਪਾਂ ਨੂੰ ਇਹ ਪਤਾ ਨਹੀਂ ਹੁੰਦਾ ਵੀ ਇਹ ਲਿਹਾਜ਼ ਮਹਿੰਗੀ ਬਹੁਤ ਪੈਣੀ ਹੈ।
ਸਹੀ ਗੱਲ ਆ।
ਕਦੇ ਵੀ ਜੇ ਕੋਈ ਮੁੰਡਾ ਮਤਲਬ ਕਿ ਗਲਤ ਕੰਮ ਕਰਦਾ ਹੈ ਜਾਂ ਉਹ ਕਹਿੰਦਾ ਹੈ ਮੈਨੂੰ ਆਪਦੇ ਕੋਲੇ ਬੁਲਾ ਲਾ ਜਾਂ ਐਂ ਕਰ ਲਾ, ਹਨਾ?
ਹਾਂ।
ਉੱਥੇ ਸਾਡਾ ਫਰਜ਼ ਬਣਦਾ ਉਹਨੂੰ ਕਹਿਣ ਦਾ, ਭਾਈ ਸਾਹਿਬ ਹੋਟਲ ਹੈਗੇ, ਹੋਰ ਹੈਗੇ, ਉੱਥੇ ਜਾਓ।
ਹਾਂ।
ਆਈਂ ਇੱਕ ਮੁੰਡਾ ਸੀਗਾ ਤੇ ਇੱਕ ਕੁੜੀ ਲੈ ਕੇ ਜਾ ਰਿਹਾ ਉਹ। ਤੇ ਉਹਨੇ ਆਪਣੇ ਦੋਸਤ ਨੂੰ ਫੋਨ ਲਾਇਆ।
ਅੱਛਾ।
ਗਾਂਹ ਦੋਸਤ ਵੇਖ, ਕਹਿੰਦਾ ਸਾਡੇ ਘਰੇ ਹੈ ਨਹੀਂ ਕੋਈ, ਆ ਜਾ ਜੇ ਆਉਣਾ ਤਾਂ ਕੋਈ ਨਾ।
ਅੱਛਾ।
ਉਹ ਕਹਿੰਦਾ ਚੱਲ ਠੀਕ ਹੈ। ਉਹਨੇ 15 ਕੁ ਮਿੰਟਾਂ ਬਾਅਦ ਫੋਨ ਲਾ ਕੇ ਕਹਿੰਦਾ ਯਾਰ ਕੋਈ ਸਾਧਨ ਹੈ ਨਹੀਂ ਤੇਰੇ ਕੋਲੇ? ਮੇਰਾ ਸਾਧਨ ਹੈ ਨਹੀਂ ਯਾਰ।
ਅੱਛਾ।
ਉਹ ਕਹਿੰਦਾ ਹੈਗੀ ਆ ਗੱਡੀ, ਲੈ ਕੇ ਜਾਵਾਂ? ਕਹਿੰਦਾ ਲੈ ਜਾ।
ਹਾਂ।
ਚੱਲ 8-10 ਕਿਲੋਮੀਟਰ ਸੀਗਾ, ਉਹ ਬਿਠਾ ਲਿਆ।
ਅੱਛਾ।
ਬਿਠਾ ਕੇ ਘਰੇ ਲਿਆਇਆ।
ਆਪਦੇ?
ਹਾਂ।
ਅੱਛਾ।
ਚਾਹ ਪਾਣੀ ਪਿਆਇਆ ਉਹਨਾਂ ਨੂੰ। ਕਹਿੰਦਾ ਬਾਈ ਮੈਰਿਜ ਕਰਾਉਣੀ ਆ ਅਸੀਂ, ਐਂ ਕਰਾਉਣਾ। ਉਹ ਕਹਿੰਦਾ ਚੱਲ ਕੋਈ ਗੱਲ ਨਹੀਂ ਬਾਈ। ਤੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਅੰਦਰੋਂ ਕੁੰਡਾ ਲਾ ਲਓ, ਮੈਂ ਬਾਜ਼ਾਰ ਜਾ ਕੇ ਆਉਣਾ।
ਅੱਛਾ।
ਬਈ ਉਹ ਘੰਟਾ ਡੇਢ ਘੰਟਾ ਮੁੜਿਆ ਨਹੀਂ।
ਅੱਛਾ।
ਨਾ ਉਹਨਾਂ ਦਾ ਫੋਨ ਆਇਆ।
ਅੱਛਾ।
ਕਹਿੰਦੇ ਯਾਰ ਡੇਢ ਘੰਟਾ ਹੋ ਗਿਆ, 2 ਘੰਟੇ, ਫੋਨ ਹੀ ਨਹੀਂ ਲਾਇਆ ਕੰਜਰ ਦੇ ਨੇ, ਹਨਾ?
ਹਾਂ।
ਉਹਨੇ ਫੋਨ ਲਾਇਆ।
ਅੱਛਾ, ਉਹ ਕਹਿੰਦਾ ਹੋਊਗਾ ਮੈਂ ਘਰੇ ਜਾਵਾਂ, ਹਨਾ?
ਉਹਨੇ ਕਿਹਾ ਯਾਰ ਆਪਾਂ ਘਰੇ ਚੱਲਦੇ ਆਂ।
ਹਾਂ, ਵੀ ਜੇ ਫੋਨ ਆਵੇ ਤਾਂ ਮੈਂ ਘਰ ਨੂੰ ਜਾਵਾਂ, ਹਨਾ?
ਹਾਂ। ਜਾਂ ਮੰਨ ਲਾ ਯਾਰ ਵੀ ਉਹ ਤਾਂ ਸਾਡੇ ਘਰ ਦੇ ਹੀ ਆ ਜਾਣ।
ਹਾਂ।
ਤੇ ਉਹਨੇ ਫੋਨ ਲਾਇਆ, ਨਾ ਚੱਕਿਆ, ਦੁਬਾਰਾ ਲਾਇਆ, ਉਹ ਕੁੜੀ ਨੇ ਚੱਕਿਆ।
ਅੱਛਾ।
ਢਿੱਲੀ ਜਿਹੀ ਆਵਾਜ਼ ਚ ਬੋਲੀ, ਹਾਂਜੀ ਕੌਣ?
ਹਾਂ।
ਉਹ ਕਹਿੰਦਾ ਵੀ ਮੈਂ ਉਹੀ ਬੋਲਦਾ ਜਿਹਦੇ ਘਰੇ ਆ ਤੁਸੀਂ।
ਅੱਛਾ।
ਵੀ ਉਹਦੇ ਨਾਲ ਗੱਲ ਕਰਾ, ਕਿੱਥੇ ਆ?
ਹਾਂ।
ਕਹਿੰਦੀ ਵੀ ਉਹ ਤਾਂ ਬੋਲਦਾ ਨਹੀਂ।
ਅੱਛਾ।
ਉਹ ਤਾਂ ਬੇਹੋਸ਼ ਪਿਆ।
ਅੱਛਾ।
ਇਹ ਤਾਂ ਘੰਟਾ ਹੋ ਗਿਆ, ਕਹਿੰਦੀ ਮੈਂ ਦੇਖੀ ਜਾਨੀ ਆਂ।
ਹਾਂ।
ਉਹ ਕਹਿੰਦਾ ਤੇਰਾ ਦਿਮਾਗ ਖਰਾਬ ਆ, ਤੂੰ ਮੈਨੂੰ ਫੋਨ ਲਾ ਉਦੋਂ।
ਹਾਂ।
ਜਦੋਂ ਇਹ ਬੋਲਦਾ ਨਹੀਂ।
ਹਾਂ।
ਉਹ ਡਰ ਗਿਆ, ਭੱਜਿਆ ਉਹ।
ਹਾਂ।
ਉਹਨੇ ਇੱਕ ਦੋਸਤ ਲਿਆ ਨਾਲ ਆਪਦਾ।
ਹਾਂ।
ਉਹ ਕਹਿੰਦਾ ਆ ਯਾਰ।
ਹਾਂ।
ਜਦੋਂ ਘਰੇ ਆ ਕੇ ਵੇਖਿਆ,
ਉਹ ਗਲਤ ਸਮਝ ਗਿਆ ਹੋਣਾ ਵੀ ਕਿਤੇ ਹੋਰ ਨਾ ਚੱਲ ਗਿਆ।
ਚੱਲ ਗਿਆ।
ਅੱਛਾ।
ਬਾਬਾ ਜਦੋਂ ਉਹਨੇ ਆ ਕੇ ਵੇਖਿਆ, ਸਾਹ ਚੱਲ ਰਹੇ ਆ।
ਹਾਂ। ਅੱਛਾ।
ਦਿਲ ਧੜਕ ਰਿਹਾ, ਨਬਜ਼ ਚੱਲ ਰਹੀ ਹੈ। ਉਹ ਕਹਿੰਦਾ ਵੀ ਇਹਨੇ ਖਾਧਾ ਕੀ ਹੈ?
ਹਾਂ।
ਉਹ ਕਹਿੰਦੀ ਪਤਾ ਨਹੀਂ ਵੀ ਇਹਨੇ ਗੋਲੀਆਂ ਖਾਧੀਆਂ ਸੀ ਪਾਣੀ ਨਾਲ।
ਹਾਂ।
ਮੈਨੂੰ ਨਹੀਂ ਪਤਾ ਉਹ ਕਿੰਨੀਆਂ ਸੀ, ਕੀ ਸੀ।
ਅੱਛਾ।
ਹੁਣ ਕੁੜੀ ਵੀ ਨਿਆਣੀ ਹੈ। ਭਾਈ ਬਹੁਤ ਜਾਣੀ ਯਤਨ ਕਰਦੇ ਆ ਉਹਨੂੰ ਉਠਾਉਣ ਦੇ, ਨਹੀਂ ਉੱਠਦਾ, ਪਾਣੀ ਦੇ ਛਿੱਟੇ ਵੀ ਮਾਰਦੇ ਆ।
ਅੱਛਾ।
ਜਾਣੀ ਉਹ ਹੂੰ ਹਾਂ ਕਰ ਗਿਆ।
ਅੱਛਾ।
ਹੁੰਗਾਰੇ ਭਰਦਾ।
ਬੇਹੋਸ਼ ਹੀ ਆ ਜਾਣੀ।
ਹੈ ਬੇਹੋਸ਼। ਉਹਨੇ ਵੀ ਤਾਂ ਕੰਮ ਖਰਾਬ ਹੋ ਗਿਆ।
ਇਹ ਉਹਨਾਂ ਕੁੜੀਆਂ ਵਾਸਤੇ ਵੀ ਹੈ, ਹਾਂ, ਜਿਹੜੀਆਂ ਚੱਕ ਕੇ ਮੂੰਹ ਤੁਰ ਜਾਂਦੀਆਂ। ਹਾਂ। ਵੀ ਜੇ ਉੱਥੇ ਕੋਈ ਜਿਹਦੇ ਨਾਲ ਜਾਂਦੀਆਂ ਤੁਸੀਂ, ਪਹਿਲਾਂ ਤੁਹਾਡਾ ਫੋਨ ਤੇ ਸੰਪਰਕ ਹੁੰਦਾ ਹੈ। ਹਾਂ। ਸਭ ਤੋਂ ਪਹਿਲਾਂ ਫੋਨ ਹੀ ਖੰਗਾਲਦੀ ਹੈ ਪੁਲਿਸ, ਵੀ ਕਿਹਨੇ ਕਿਹਨੂੰ ਲਾਇਆ। ਹਾਂ। ਠੀਕ ਹੈ? ਹਾਂ। ਜਾਂ ਆਪਣੇ ਚਿੱਤ 'ਚ ਹੁੰਦਾ ਵੀ ਆਪਾਂ ਹੁਣ ਛੱਡ ਕੇ ਭੱਜ ਜਾਂਦੇ ਹਾਂ, ਆਪਾਂ ਨੂੰ ਕਿਹੜਾ ਕਿਸੇ ਨੇ ਦੇਖਿਆ। ਹਾਂ। ਪਰ ਫੋਨ ਦਾ ਦੇਖਿਆ ਹੁੰਦਾ।
ਉਹਦਾ ਰਿਕਾਰਡ 'ਚ ਆ ਬਾਈ।
ਉਹਦਾ ਫੋਨ ਨਿਕਲ ਹੀ ਆਉਣਾ।
ਹਾਂ, ਟਾਈਮ ਵੀ ਰਿਕਾਰਡ 'ਚ ਆ।
ਤੇ ਉਹ ਮੁੰਡੇ ਦੇ ਭਾ ਦੀ ਬਣ ਜਾਂਦੀ ਆ।
ਘਰ ਵਾਲੇ ਦੀ। ਅੱਛਾ।
ਕੁੜੀ ਕਹਿੰਦੀ ਮੈਨੂੰ ਬੱਸ ਚੜ੍ਹਾ ਦਿਓ, ਮੈਂ ਘਰੇ ਜਾਣਾ ਕਿ ਮੈਂ ਲੇਟ ਆ। ਹਾਂ। ਉਹ ਕਹਿੰਦਾ ਭਾਈ ਤੈਨੂੰ ਐਂ ਕਿਵੇਂ ਚੜ੍ਹਾ ਦਈਏ?
ਹਾਂ, ਵੀ ਇਹਨੂੰ ਕੌਣ ਲੈ ਕੇ ਜਾਊਗਾ?
ਤੂੰ ਇਹਦੇ ਨਾਲ ਆਈ ਆ। ਜੇ ਇਹਨੂੰ ਕੋਈ ਗੱਲਬਾਤ ਹੋ ਗਈ? ਉਹ ਕਹਿੰਦੀ ਮੇਰੇ ਘਰੋਂ ਛਿੱਤਰ ਪੈਣਗੇ। ਉਹ ਕਹਿੰਦਾ ਸਾਡੇ ਘਰੋਂ ਕਿਤੇ ਹਾਰ ਪੈਣੇ ਆ। ਤੂੰ ਤਾਂ ਇਹਦੇ ਨਾਲ ਆਈ ਆ, ਤੁਸੀਂ ਤਾਂ ਫਿਰਦੇ ਆ ਇਕੱਠੇ। ਕਹਿੰਦਾ ਮੈਂ ਊਂ ਹੀ ਖਾ ਲੈਣੇ ਆ। ਹਾਂ। ਬਿਨਾਂ ਗੱਲ ਤੋਂ ਹੀ। ਹਾਂ। ਇੱਕ ਤੁਹਾਨੂੰ ਲੈ ਕੇ ਆਇਆ, ਤੁਹਾਨੂੰ ਘਰੇ ਲਿਆਇਆ, ਉੱਤੋਂ ਮੈਂ ਆਹ ਕੰਮ ਕਰ ਬੈਠਾ। ਹਾਂ। ਤੇ ਉਹ ਕਹਿੰਦਾ ਆਪਾਂ ਇਹਨੂੰ ਹਸਪਤਾਲ ਲੈ ਚੱਲੀਏ।
ਵੀ ਤੂੰ ਨਾਲ ਰਹਿ।
ਹਾਂ। ਉਹ ਕੁੜੀ ਨੂੰ ਤੇ ਮੁੰਡੇ ਨੂੰ ਲੈ ਕੇ ਹਸਪਤਾਲ ਪਹੁੰਚ ਜਾਂਦੇ ਆ। ਦਾਖਲ ਕਰਾਉਂਦਾ। ਦਾਖਲ ਕਰਾ ਕੇ ਉਹਨੂੰ ਕਹਿੰਦਾ ਵੀ ਤੂੰ ਇਹਦੇ ਕੋਲੇ ਰਹਿ। ਉਹ ਵੀ ਡਰਿਆ ਹੁੰਦਾ ਯਾਰ। ਹਾਂ। ਉਹ ਲੈ ਕੇ ਗੱਡੀ ਨਿਕਲ ਆਉਂਦਾ, ਨਾਲ ਉਹਦਾ ਮੁੰਡਾ ਹੁੰਦਾ ਦੋਸਤ।
ਨਿਕਲ ਆਉਂਦਾ।
ਹਾਂ। ਉਹ ਭੇਜਦਾ ਵੀ ਉਹਨੂੰ ਹੀ ਆ ਦਾਖਲ ਕਰਾਉਣ।
ਅੱਛਾ, ਦੋਸਤ ਨੂੰ ਆਪਦੇ ਨੂੰ। ਠੀਕ ਆ।
ਉਹ ਕਹਿੰਦਾ ਯਾਰ ਆਪਾਂ ਇਹਨੂੰ ਘਰਦਿਆਂ ਨੂੰ ਵੀ ਨਹੀਂ ਜਾਣਦੇ। ਹਾਂ। ਆਪਣੇ ਤੇ ਇਹਦੇ ਨਾਲ ਥੋੜ੍ਹੀ ਲਿਹਾਜ਼ ਸੀ। ਹਾਂ। ਇੰਨੇ 'ਚ ਇਹਨੇ ਫੋਨ ਲਾ ਲਿਆ ਯਾਰ। ਹਾਂ। ਤੇ ਚਲੋ ਭਾਈ ਹੁਣ ਉਹ ਕੁੜੀ ਆ ਜਿਹੜੀ, ਉਹ ਦਾਖਲ ਕਰਾ ਕੇ ਤੁਰ ਗਏ। ਤੇ ਕੁੜੀ ਖਿਸਕ ਗਈ। ਅੱਛਾ। ਛੱਡ ਕੇ ਹਸਪਤਾਲ 'ਚ ਉਹਨੂੰ, ਪਿੰਡ ਵੱਜੀ ਆਪਦੇ।
ਉਹਨੂੰ ਆਪਦਾ ਫਿਕਰ ਹੋਣਾ ਵੀ ਮੈਂ ਟਾਈਮ ਨਾਲ ਪਹੁੰਚਾਂ।
ਘੰਟੇ ਡੇਢ ਘੰਟੇ ਤੱਕ ਹਸਪਤਾਲ 'ਚੋਂ ਉਹਦੇ ਨੰਬਰ ਤੇ ਫੋਨ ਆਉਂਦਾ ਮੁੰਡੇ ਦੇ ਤੇ, ਕਿਉਂਕਿ ਉਹਨੂੰ ਲਾਇਆ ਹੁੰਦਾ। ਹਾਂ। ਐਂਡ ਤੇ ਤਾਂ ਉਹਨੂੰ ਹੀ ਲਾਇਆ ਹੁੰਦਾ।
ਆਹੋ।
ਫੇਰ ਵੀ ਉਹੀ ਲਾਉਂਦਾ ਜਦੋਂ ਕੁੜੀ ਚੱਕਦੀ ਹੈ। ਹਾਂ। ਉਹ ਕਹਿੰਦੇ ਬਾਈ ਜੀ ਵੀ ਤੁਸੀਂ ਇਹਨੂੰ ਦਾਖਲ ਕਰਾ ਕੇ ਭੱਜ ਗਏ ਹੋ। ਹਾਂ। ਵੀ ਇਹਦਾ ਵਾਲੀ ਵਾਰਸ ਕੌਣ ਹੈ? ਹਾਂ। ਵੀ ਦੱਸੋ ਸਾਨੂੰ। ਹਾਂ। ਇਹਨੇ ਕੀ ਖਾਧਾ ਹੈ, ਕੀ ਇਹਨੂੰ ਦਿੱਤਾ ਹੈ, ਕੀ ਖਵਾਇਆ ਕਿਸੇ ਨੇ? ਹਾਂ। ਤੇ ਉਹ ਕਹਿੰਦਾ ਬਾਈ ਇਹਦੇ ਕੋਲੇ ਕੁੜੀ ਆ, ਉਹਨੂੰ ਪੁੱਛੋ। ਕਹਿੰਦਾ ਕੁੜੀ ਤਾਂ ਕੋਈ ਨਹੀਂ, ਭੱਜ ਗਈ ਉਹ ਤਾਂ। ਹਾਂ। ਉਹ ਕਹਿੰਦਾ ਇਹਦਾ ਕੋਈ ਘਰ ਦਾ ਕੰਟੈਂਟ? ਕਹਿੰਦਾ ਯਾਰ ਮੈਨੂੰ ਤਾਂ ਪਤਾ ਨਹੀਂ ਬਾਈ। ਉਹ ਡਰਾਈਵਰ ਬਣ ਗਿਆ। ਅੱਛਾ। ਉਹ ਕਹਿੰਦਾ ਬਾਈ ਮੇਰੀ ਤਾਂ ਟੈਕਸੀ ਹੈ, ਮੈਂ ਤਾਂ ਟੈਕਸੀ ਡਰਾਈਵਰ ਹਾਂ। ਹਾਂ। ਵੀ ਇਹ ਪਹਿਲਾਂ ਤਾਂ ਸਹੀ ਸੀਗਾ ਬੁੱਕੀਪੁਰੇ ਦਾ, ਜਾਣੀ ਸੀ ਬਿਮਾਰ ਹੀ ਇਹ। ਅੱਛਾ। ਗੋਲੀ ਗੱਟਾ ਖਾਧਾ ਸੀ ਇਹਦਾ। ਹਾਂ। ਠੀਕ ਹੈ। ਤੇ ਮੈਂ ਤਾਂ ਉਹਨੂੰ ਚੌਂਕ 'ਚੋਂ ਬਿਠਾਇਆ ਬਾਈ, ਚੌਂਕ 'ਚੋਂ ਬਿਠਾ ਕੇ ਤੁਹਾਡੇ ਕੋਲੇ ਹਸਪਤਾਲ ਆ ਗਿਆ ਯਾਰ। ਹਾਂ। ਮੈਨੂੰ ਕੀ ਪਤਾ।
ਹਾਂ, ਵੀ ਕਿਰਾਇਆ ਲਿਆ ਮੈਂ ਤਾਂ। ਹਾਂ।
ਤੇ ਚਲੋ ਉਹਨਾਂ ਨੇ ਵੀ ਮਾੜਾ ਮੋਟਾ ਟਰੀਟਮੈਂਟ ਕਰਿਆ। ਹੁਣ ਘਰ ਦੇ ਵੀ ਤਾਂ ਵੇਟ ਕਰ ਰਹੇ ਆ ਨਾ ਬੱਚੇ ਦੀ। ਹਾਂ। ਕੱਲਾ ਕੱਲਾ ਮੁੰਡਾ ਹੈ। ਹਾਂ। ਵੀ ਆਇਆ ਕਿਉਂ ਨਹੀਂ, ਆਇਆ ਕਿਉਂ ਨਹੀਂ? ਤਾਂ ਉਹਨਾਂ ਦੇ ਘਰਦਿਆਂ ਨੇ ਫੋਨ ਲਾਇਆ ਮੁੰਡੇ ਨੂੰ।
ਆਪਦੇ ਮੁੰਡੇ ਨੂੰ।
ਜੋ ਹਸਪਤਾਲ ਵਾਲੇ ਚੱਕਦੇ। ਹਾਂ। ਉਹ ਕਹਿੰਦੇ ਕਿੱਥੇ ਆ ਤੂੰ, ਆਇਆ ਨਹੀਂ? ਮਾਂ ਕਹਿੰਦੀ। ਉਹ ਕਹਿੰਦੇ ਭਾਈ ਅਸੀਂ ਤਾਂ ਹਸਪੀਟਲ 'ਚੋਂ ਬੋਲਦੇ ਹਾਂ। ਉਹ ਕਹਿੰਦੇ ਵੀ ਸੌਖਾ। ਉਹ ਕਹਿੰਦੇ ਮੁੰਡਾ ਤੁਹਾਡਾ ਐਡਮਿਟ ਹੈ, ਬੋਲਦਾ ਨਹੀਂ ਗਾ। ਵੀ ਤੁਸੀਂ ਫਲਾਨੇ ਹਸਪੀਟਲ ਪਹੁੰਚੋ। ਫਿਰ ਪਰਿਵਾਰ ਪਹੁੰਚਦਾ ਹੈ।
ਪਰਿਵਾਰ ਪਹੁੰਚ ਕੇ ਫਿਰ ਉਹਨਾਂ ਨੂੰ ਪੁੱਛਦਾ ਵੀ ਕੌਣ ਕੌਣ ਆਏ ਸੀ ਇਹਨੂੰ ਲੈ ਕੇ। ਉਹ ਕਹਿੰਦੇ ਵੀ ਇੱਕ ਮੁੰਡਾ ਸੀ, ਇੱਕ ਕੁੜੀ ਸੀ। ਇਹੋ ਜਿਹਾ ਮੁੰਡਾ ਸੀ, ਇਹੋ ਜਿਹੀ ਕੁੜੀ ਸੀ। ਠੀਕ ਹੈ। ਉਹ ਮੁੰਡੇ ਨੂੰ ਫੋਨ ਲਾ ਕੇ ਦਿੰਦੇ ਹਸਪਤਾਲ ਵਾਲੇ। ਉਹ ਕਹਿੰਦਾ ਹੁਣ ਮੈਂ ਕੀ ਕਰਾਂ, ਹਨਾ? ਤਾਂ ਉਹਦੀ ਮਾਤਾ ਪੁੱਛਦੀ ਵੀ ਪੁੱਤ ਵੀ ਤੂੰ ਸੱਚ ਸੱਚ ਦੱਸ ਵੀ ਇਹਨੇ ਕੀ ਖਾਧਾ? ਹਾਂ। ਉਹ ਕਹਿੰਦਾ ਮਾਤਾ ਜੀ ਮੈਨੂੰ ਨਹੀਂ ਪਤਾ, ਹਾਂ, ਵੀ ਇਹਨੇ ਕੀ ਖਾਧਾ ਕੀ ਨਹੀਂ। ਇਹ ਤੇ ਇਹਦੇ ਨਾਲ ਇੱਕ ਕੁੜੀ ਸੀ। ਵੀ ਇਹਦੇ ਕੋਈ ਪਤਾ ਨਹੀਂ, ਰੱਬ ਜਾਣੇ ਇਹਨੇ ਕੋਈ ਦਵਾਈ ਖਾਧੀ ਉਹੋ ਜਿਹੀ, ਕੋਈ ਕੀ ਕੀਤਾ। ਹੁਣ 20 ਖੇਹ ਸੁਆਹ ਖਾਂਦੀ ਜਨਤਾ ਯਾਰ।
ਬਿਲਕੁਲ ਸਹੀ ਗੱਲ ਹੈ।
ਤੇ ਉਹ ਕਹਿੰਦਾ ਵੀ ਮੈਂ ਤਾਂ ਸਿਰਫ ਤਰਸ ਖਾ ਕੇ ਇਹਨੂੰ ਦਾਖਲ ਕਰਾ ਕੇ ਗਿਆ। ਵੀ ਹੋਰ ਮੇਰਾ ਰੋਲ ਕੋਈ ਨਹੀਂ।
ਵੀ ਮੈਂ ਤਾਂ ਟੈਕਸੀ ਵਾਲਾ
ਹਾਂ। ਮੈਂ ਤਾਂ ਟੈਕਸੀ ਵਾਲਾ, ਮੈਂ ਤਾਂ ਕਿਰਾਇਆ ਲੈਣਾ ਸੀ, ਮੈਂ ਤਾਂ ਉਹ ਵੀ ਨਹੀਂ ਲਿਆ। ਹਾਂ। ਮੈਂ ਤਾਂ ਫਿਰ ਵੀ ਇਹਨੂੰ ਦਾਖਲ ਕਰਾ ਕੇ ਵੀ ਚਲੋ ਕਿਸੇ ਦਾ ਪੁੱਤ ਹੈ, ਜਾਨ ਬਚ ਜੇ। ਹਾਂ। ਉਹ ਥਾਣੇ ਨਹੀਂ ਗਏ। ਅੱਛਾ। ਤੇ ਫਿਰ ਵੀ ਸਿਆਣੇ ਰਹੇ। ਉਹ ਕਹਿੰਦੇ ਵੀ ਆਪਣਾ ਮੁੰਡਾ ਬੋਲੇ, ਹਾਂ, ਤਾਂ ਆਪਾਂ ਇਹਨੂੰ ਪੁੱਛੀਏ।
ਹਾਂ, ਪਤਾ ਲੱਗੇ।
ਹੈਂ? ਹਾਂ। ਆਪਾਂ ਥਾਣੇ ਜਾ ਵੜਾਂਗੇ, ਉਹਨਾਂ ਨੇ ਉਹ ਟੈਕਸੀ ਵਾਲੇ ਚੱਕਰਾਂ 'ਚ ਪਾ ਲੈਣਾ।
ਅਗਲਾ ਕਹਿੰਦਾ ਹੋ ਸਕਦਾ ਆਪਦੀ ਮੁੰਡੇ ਦੀ ਕੋਈ ਗਲਤੀ ਨਿਕਲੇ।
ਹਾਂ, ਵੀ ਜਿਹੜਾ ਬੰਦਾ ਜੇ ਉਹ ਆਪਣੇ ਮੁੰਡੇ ਨੂੰ ਦਾਖਲ ਕਰਾ ਕੇ ਗਿਆ ਤਾਂ ਬਹੁਤ ਵਧੀਆ ਗੱਲ ਹੈ। ਹਾਂ। ਹੁਣ ਆਪਣੀ ਹੈਲਪ ਕਰਨੀ ਕਿਉਂ ਰੋਡ ਤੋਂ ਬੰਦ ਕਰਤੀ, ਐਂ ਕਰੀ ਹੈ। ਹਾਂ। ਜਿਹੜਾ ਚੱਕ ਕੇ ਲੈ ਜਾਂਦਾ ਗੱਲ ਉਹ ਤੇ ਆ ਜਾਂਦੀ ਸਾਰੀ।
ਸਾਰੀ ਆ ਜਾਂਦੀ ਬਾਬਾ।
ਠੀਕ ਹੈ। ਅਗਲਾ ਕਹਿੰਦਾ ਲੰਘ ਚੱਲ, ਆਪਾਂ ਕੀ ਲੈਣਾ। ਠੀਕ ਹੈ।
ਤਾਂ ਹੀ ਨਹੀਂ ਹੱਥ ਪਾਉਂਦਾ ਕੋਈ।
ਹਾਂ। ਤੇ ਉਹ ਫਿਰ ਸਿਆਣੇ ਵਗੇ ਵਿਚਾਰੇ। ਬਾਬਾ ਤੀਜੇ ਦਿਨ ਬੋਲਿਆ ਮੁੰਡਾ। ਅੱਛਾ। 3 ਦਿਨ ਬੇਹੋਸ਼ ਰਿਹਾ। ਹਾਂ। ਤੇ 3 ਦਿਨ ਉਹ ਮੁੰਡਾ ਦੱਸੇ, ਕਹਿੰਦਾ ਆਪਣੇ ਪਾਣੀ ਦੀ ਘੁੱਟ ਨਹੀਂ ਲੰਘੀ ਪਈ। ਕਹਿੰਦਾ ਮੈਂ ਕਿਹਾ ਜੇ ਕੁਛ ਹੋ ਗਿਆ, ਸਿੱਧੀ ਗੱਲ ਆਪਣੇ ਤੇ ਆਉਣੀ ਹੈ।
ਹਾਂ, ਵੱਜੀ ਤੇ ਨਹੀਂ, ਵੱਜੀ ਤੇ ਨਹੀਂ ਛੁੱਟਣਾ।
ਵੀ ਕੰਮ ਜਮੇ ਹੀ ਠੱਪ ਹੋ ਜੂ। ਕਹਿੰਦਾ ਘਰ ਦੇ ਮੈਨੂੰ ਪੁੱਛਣ ਵੀ ਤੈਨੂੰ ਗੱਲ ਕੀ ਹੈ, ਹਾਂ, ਤੂੰ ਰੋਟੀ ਨਹੀਂ ਖਾ ਰਿਹਾ, ਹਾਂ, ਬਿਮਾਰ ਆ, ਦਵਾਈ ਲੈ ਲਾ।
ਵੀ ਤੈਨੂੰ ਟੈਨਸ਼ਨ ਕਾਹਦੀ ਹੈ?
ਕਾਹਦੀ ਟੈਨਸ਼ਨ ਹੈ ਤੈਨੂੰ? ਹਾਂ। ਕਹਿੰਦਾ ਹੁਣ ਮੈਂ ਕੀ ਦੱਸਾਂ, ਹਾਂ, ਮੈਂ ਤਾਂ ਤੁਹਾਡੇ ਬਾਅਦ ਚ ਨਵਾਂ ਹੀ ਪੰਗਾ ਛੇੜ ਲਿਆ। ਹਾਂ। ਵਧੀਆ। ਉਹ ਕਹਿੰਦਾ ਨਾਲੇ ਇੱਕ ਪਾਸੇ ਮੈਂ ਸੋਚਾਂ ਵੀ ਸੱਚੇ ਪਾਤਸ਼ਾਹ ਇਹ ਬੋਲ ਪਏ, ਹਾਂ, ਕੋਈ ਫੋਨ ਲਾਵੇ ਮਗਰੋਂ ਕਿਸੇ ਦਾ ਫੋਨ ਹੀ ਨਹੀਂ ਚੱਕਣਾ। ਹਾਂ। ਹੈ ਵੀ ਰਿਐਲਿਟੀ ਹੈ।
ਹਾਂ, ਸੱਚਾਈ ਆ।
ਜੇ ਤੁਹਾਡਾ ਕਿੱਡਾ ਵੀ ਮਿੱਤਰ ਆ, ਤੁਹਾਡੇ ਕੋਲੇ ਆ ਗਿਆ, ਤੁਸੀਂ ਸੱਦ ਲਿਆ, ਕੋਈ ਗੱਲਬਾਤ ਹੋ ਗਈ ਤਾਂ ਤੁਹਾਡਾ ਨਾਂ ਆਉਣਾ ਹੈ।
ਪੱਕਾ।
ਠੀਕ ਹੈ। ਬਾਈ ਜੀ, ਚਲੋ ਗੱਲ ਜਦੋਂ ਤੀਜੇ ਦਿਨ ਹੋਸ਼ ਆਇਆ, ਉਦੋਂ ਇੱਕ ਦਿਨ ਬਾਅਦ ਉਹਨੇ ਮੁੰਡੇ ਨੇ ਫੇਰ ਫੋਨ ਲਾਇਆ ਡਰਾਈਵਰ ਨੇ। ਉਹਨੇ ਕਿਹਾ ਯਾਰ ਪਤਾ ਤਾਂ ਲਈਏ, ਘਰਦਿਆਂ ਨੇ ਕਹਿਣਾ ਪਤਾ ਹੀ ਨਹੀਂ ਲਿਆ।
ਹਾਂ, ਵੀ ਕਿਵੇਂ ਠੀਕ ਆ ਜਾਂ ਕੀ ਆ, ਹਨਾ?
ਤਾਂ ਉਹਨੇ ਮੁੰਡੇ ਨੇ ਆਪ ਚੱਕਿਆ। ਹਾਂ। ਯਾਨੀ ਬੋਲ ਢਿੱਲਾ ਜਿਹਾ ਰਿਹਾ। ਹਾਂ। ਉਹ ਕਹਿੰਦਾ ਕੌਣ ਆ, ਕੀ ਆ? ਉਹ ਕਹਿੰਦਾ ਫਲਾਨਾ ਬੋਲਦਾ। ਅੱਛਾ ਅੱਛਾ, ਹੋਰ ਬਾਈ ਕਿਵੇਂ ਆ? ਹਾਂ। ਕਹਿੰਦਾ ਠੀਕ ਆ। ਕਹਿੰਦਾ ਤੂੰ ਕਿੱਥੇ ਆ? ਕਹਿੰਦਾ ਮੈਨੂੰ ਪਤਾ ਨਹੀਂ ਮੈਂ ਕਿੱਥੋਂ ਆਇਆ, ਕਿੱਥੇ ਆ, ਕਿੱਥੇ ਨਹੀਂ। ਹਾਂ। ਉਹ ਕਹਿੰਦਾ ਯਾਰ ਤੈਨੂੰ ਇੰਨਾ ਪਤਾ ਵੀ ਤੂੰ ਗਿਆ ਕਿਹਦੇ ਨਾਲ? ਹਾਂ। ਕਹਿੰਦਾ ਯਾਰ ਨਹੀਂ। ਕਹਿੰਦਾ ਗਿਆ ਕਿੱਥੇ ਸੀ? ਕਹਿੰਦਾ ਮੋਗੇ।
ਅੱਛਾ।
ਓਹੋ, ਉਹ ਤਾਂ ਹੁਣ ਗੱਲ ਕਢਾਉਂਦਾ ਸੀ ਵੀ ਇਹਨੂੰ ਸਾਡਾ ਘਰ ਤਾਂ ਨਹੀਂ ਪਤਾ ਯਾਦ। ਜੇ ਫੇਰ ਨਾ ਦੱਸ ਦੇ ਘਰਦਿਆਂ ਨੂੰ, ਫੇਰ ਕੋਈ ਗੱਲਬਾਤ ਹੋ ਜੇ। ਕਹਿੰਦਾ ਇੰਨਾ ਮੈਨੂੰ ਪਤਾ ਮੈਂ ਮੋਗੇ ਗਿਆ। ਬਸ ਮੈਨੂੰ ਆਏਂ ਨਹੀਂ ਪਤਾ ਮੈਂ ਕਾਹ ਤੋਂ ਗਿਆ, ਕਿਹਦੇ ਨਾਲ ਗਿਆ, ਕਿੱਧਰੋਂ ਆਇਆ, ਇੱਥੇ ਕਿੱਥੇ ਆ, ਮੈਨੂੰ ਕੋਈ ਪਤਾ ਨਹੀਂ।
ਉਹ ਇਹਨੂੰ ਖਾਧਾ ਕੀ ਐ? ਕਹਿੰਦਾ ਜੇ ਮੇਰੀ ਯਾਦ ਹੋਵੇ ਤਾਂ ਬਈ ਮੇਰੇ ਤਾਂ ਮੈਮਰੀ ਡਿਲੀਟ ਵੱਜ ਗਈ ਯਾਰ, ਪਤਾ ਨਹੀਂ ਕਿਹੜੀ ਗੋਲੀ ਖਾਧੀ ਯਾਰ ਲੈ ਕੇ। ਆਪਾਂ ਮੈਡੀਕਲਾਂ ਤੋਂ ਇਹੋ ਜਿਹੇ ਮੌਕੇ ਇਹੋ ਜਿਹੀਆਂ ਦਵਾਈਆਂ ਲੈਂਦੇ ਆ ਹਨਾ। ਮੰਨ ਲਓ ਵੀ ਉਹਦਾ ਪਤਾ ਨਹੀਂ ਕਿੱਧਰ ਨੂੰ ਅਸਰ ਕਰ ਦੇਣਾ ਉਹਨੇ।
ਬਿਲਕੁਲ ਬਿਲਕੁਲ।
ਠੀਕ ਹੈ।
ਬਿਲਕੁਲ।
ਭਾਈ ਹਫ਼ਤੇ ਬਾਅਦ ਜਾ ਕੇ ਮੁੰਡਾ ਰੈਡੀ ਹੋਇਆ। ਹਫ਼ਤੇ ਬਾਅਦ ਜਾ ਕੇ ਉਹ ਕੁੜੀ ਨੇ ਸੁੱਖ ਦਾ ਸਾਹ ਲਿਆ ਘਰੇ ਆਪਦੇ। ਤੇ ਉਹ ਕਹਿੰਦਾ ਮੈਨੂੰ ਉਹਨੇ ਕਿਹਾ ਵੀ ਵੀਰ ਜੀ ਅੱਜ ਤੋਂ ਬਾਅਦ ਅੱਗ ਲੱਗੇ ਇਹੋ ਜਿਹੀ ਫਰੈਂਡਸ਼ਿਪ, ਜਿੱਥੇ ਘਰ ਦੇ ਕਹਿਣਗੇ ਵਿਆਹ ਕਰਾਵਾਂਗੇ, ਆਪਾਂ ਘਰੋਂ ਨਹੀਂ ਨਿਕਲਦੇ। ਠੀਕ ਆ, ਪੜਾਂਗੇ ਤੇ ਆਪਦੇ ਘਰੇ ਆਵਾਂਗੇ, ਕਿਸੇ ਮੁੰਡੇ ਨਾਲ ਨਹੀਂ ਜਾਂਦੇ ਆਪਾਂ। ਕਿਉਂਕਿ ਕੋਈ ਜ਼ਰੂਰੀ ਨਹੀਂ ਕਿ ਤੁਸੀਂ ਦੋਨੇ ਠੀਕ ਠਾਕ ਹੀ ਆ ਜਾਓਗੇ। ਜੇ ਇੱਕ ਨੂੰ ਵੀ ਕੋਈ ਗੱਲਬਾਤ ਹੋਵੇ, ਦੂਜਾ ਵੱਜੀ ਦਾ ਨਹੀਂ ਛੁੱਟਣਾ, ਨਾਲੇ ਬਦਨਾਮੀ।
ਹਾਂ।
ਪੈਰ ਚੱਕਣ ਤੋਂ ਪਹਿਲਾਂ ਸੋਚਿਆ ਕਰੋ। ਇੱਕ ਮੈਂ ਕਹਿਣਾ ਹੁੰਦਾ ਕਿ ਲੋੜ ਤੋਂ ਪਹਿਲਾਂ ਸਾਧਨ ਲੈ ਕੇ ਦੇਣਾ ਬੱਚੇ ਨੂੰ ਮਾੜਾ।
ਹਾਂ।
ਹਨਾ, ਚਲੋ ਮਜਬੂਰੀ ਬਣ ਗਈ, ਲੈ ਕੇ ਦੇਣਾ ਪੈਂਦਾ, ਸਾਰੇ ਹੀ ਲੈ ਕੇ ਦਿੰਦੇ ਆ।
ਹਾਂ।
ਮੋਬਾਈਲ ਵੀ ਲੈ ਕੇ ਦਿੰਦੇ ਆ।
ਹਾਂ।
ਠੀਕ ਹੈ, ਫਿਰ ਉਹਨੂੰ ਵੱਡੀ ਉਮਰ ਦੇ ਬੰਦੇ ਨਾਲ ਦੋਸਤੀ ਕਰਨ ਤੋਂ ਰੋਕੋ।
ਹਾਂ।
ਉਹ ਨੁਕਸਾਨਦੇਹ ਆ ਉਹਦੇ ਲਈ।
ਹਾਂ।
ਇੱਕ ਬੱਚਾ ਸੀ ਨਾਲੇ ਨਾਬਾਲਗ।
ਅੱਛਾ।
10ਵੀਂ ਚ ਪੜ੍ਹਦਾ ਹੈ।
ਹਾਂ।
ਉਹਨੂੰ ਇੱਕ ਮੁੰਡੇ ਦਾ ਫੋਨ ਆਉਂਦਾ ਹੈ, ਜਾਣਦੇ ਆ।
ਅੱਛਾ।
ਉਹ ਵੱਡੀ ਕਲਾਸ ਵਾਲਾ, ਉਹ 10ਵੀਂ ਵਾਲਾ ਹੈ।
ਹਾਂ।
ਕਹਿੰਦਾ ਯਾਰ ਮੈਂ ਇੱਥੇ ਖੜਾ, ਯਾਰ ਐਂ ਕਰਕੇ ਨਾ ਆਹ ਗੱਲ ਆ ਵੀ ਮੈਂ ਨਾ ਕੁੜੀ ਨਾਲ ਵਿਆਹ ਕਰਾਉਣਾ, ਮੈਂ ਉਹਨੂੰ ਭਜਾ ਲਿਆ ਆ।
ਅੱਛਾ।
ਤੇ ਤੂੰ ਮੈਨੂੰ ਸਾਧਨ ਦੇ ਦੇ ਕੋਈ।
ਹਾਂ।
ਮੈਂ ਨਿਕਲਣਾ ਇੱਥੋਂ। ਤੇ ਨਾਲੇ ਕੋਈ ਜਗ੍ਹਾ ਹੈਗੀ ਤਾਂ ਇੱਕ ਰਾਤ ਲਈ ਦੇ ਦੇ ਮੈਨੂੰ ਯਾਰ, ਉੱਥੇ ਹੀ ਤੇਰਾ ਮੈਂ ਮੋਟਰਸਾਈਕਲ ਖੜਾ ਕੇ ਤੇ ਮੈਂ ਆਪਦਾ ਗਾਂਹ ਉੱਠ ਜੂੰ। ਉਹ ਕਹਿੰਦਾ ਵੀ ਜਗ੍ਹਾ ਹੈਗੀ ਆ, ਦੂਰ ਆ। ਉਹ ਕਹਿੰਦਾ ਮੇਰੀ ਭੂਆ ਹੈ।
ਅੱਛਾ।
ਕਹਿੰਦਾ ਮੈਂ ਉਹਨੂੰ ਝੂਠ ਮਾਰ ਦਿੰਦਾ।
ਹਾਂ।
ਉਹ ਕਹਿੰਦਾ ਮਾਰ ਦੇ।
ਹਾਂ।
ਉਹਨੇ ਆਪਦੀ ਭੂਆ ਨੂੰ ਝੂਠ ਮਾਰਿਆ, ਭੂਆ ਐਂ ਕਰਕੇ ਮੇਰਾ ਦੋਸਤ ਹੈ, ਉਹਦੀ ਭੈਣ ਆ, ਉਹਨਾਂ ਦਾ ਪੇਪਰ ਹੈ।
ਹਾਂ।
ਉਹਨਾਂ ਨੇ ਆਉਣਾ, ਤੜਕੇ ਸਦੇਹਾ ਉੱਠ ਜਾਣਗੇ ਤੇਰੇ ਕੋਲੋਂ। ਠੀਕ ਹੈ। ਉਹਦੀ ਕੋਈ ਗੱਲ ਨਹੀਂ ਪੁੱਤ, ਜੀ ਆਇਆਂ ਨੂੰ।
ਹਾਂ।
ਤੇ ਮੋਟਰਸਾਈਕਲ ਉਹਨੇ ਆਪਦਾ ਦੇਤਾ।
ਅੱਛਾ।
ਉਹਨਾਂ ਨੇ ਬਾਈ ਜੀ ਚੱਕਿਆ ਮੋਟਰਸਾਈਕਲ।
ਹਾਂ।
ਉਹਦੀ ਭੂਆ ਕੋਲੇ ਵੱਜੇ।
ਹਾਂ।
ਗਾਂਹ ਮਜ਼੍ਹਬੀ ਸਿੱਖ ਪਰਿਵਾਰ ਸੀ ਜਿਹੜਾ ਮਦਦ ਕਰ ਰਿਹਾ ਸੀ ਬੱਚਾ।
ਅੱਛਾ।
ਗਾਂਹ ਭੂਆ ਗਈ ਗਰੀਬ ਵਿਚਾਰੇ।
ਅੱਛਾ।
ਚਲੋ ਕਿਵੇਂ ਨਾ ਕਿਵੇਂ ਉਹਨਾਂ ਨੇ ਰਾਤ ਕਟਾਤੀ।
ਹਾਂ।
ਤੇ ਸੁਬਾਹ ਉੱਥੋਂ ਮੋਟਰਸਾਈਕਲ ਖੜਾ ਕੇ ਬੱਸ ਬੁੱਸ ਤੇ ਚਲੇ ਗਏ, ਕਿਸੇ ਸ਼ਹਿਰ ਚਲੇ ਗਏ।
ਹਾਂ।
ਉਹ ਸ਼ਹਿਰ 'ਚ ਜਾ ਕੇ ਠਹਿਰ ਬਣਾ ਲਈ ਕਿਤੇ ਰਹਿਣ ਦਾ, ਯਾਨੀ ਕੋਈ ਪ੍ਰੋਗਰਾਮ ਬਣ ਗਿਆ ਹੋਊ। ਕਮਰਾ ਮਿਲ ਗਿਆ। ਤੇ 2 ਦਿਨ ਰਹੇ। ਪਿੱਛੇ ਕਾਮਾ ਰੌਲੀ ਪੈ ਗਈ ਕੁੜੀ ਵਾਲਿਆਂ ਦੇ ਘਰੇ। ਠੀਕ ਹੈ, ਉਹਨਾਂ ਨੂੰ ਪਤਾ ਲੱਗ ਗਿਆ ਕਿ ਫਲਾਨੇ ਮੁੰਡੇ ਨਾਲ ਗਈ ਹੈ। ਫੋਟੋ ਵਾਇਰਲ ਕਰਤੀਆਂ ਪੁਲਿਸ ਨੇ। ਠੀਕ ਹੈ, ਵੀ ਆਹ ਕੁੜੀ ਆ ਤੇ ਆਹ ਮੁੰਡਾ ਹੈ। ਜੇ ਘਰੋਂ ਭੱਜਿਆ, ਜੇ ਕਿਸੇ ਦੇਖੇ ਤਾਂ ਇਤਲਾਹ ਕਰੇ ਪੁਲਿਸ ਨੂੰ। ਤੇ ਉਹ ਸ਼ਾਮ ਨੂੰ ਘੁੰਮਣ ਜਾ ਰਹੇ ਆ।
ਅੱਛਾ।
ਉਧਰੋਂ ਬੱਕਰੀਆਂ ਵਾਲਾ ਆ ਰਿਹਾ।
ਹਾਂ।
ਬੱਕਰੀਆਂ ਵਾਲੇ ਨੇ ਵੇਖੇ, ਕਹਿੰਦਾ ਇਹ ਤਾਂ ਉਹੀ ਨੇ ਜਿਨ੍ਹਾਂ ਦੀ ਫੋਟੋ ਵੇਖੀ ਆ ਯਾਰ।
ਹਾਂ, ਵੀ ਉਹੀ ਲੱਗਦੇ ਆ।
ਉਹੀ ਲੱਗਦੇ ਆ।
ਹਾਂ।
ਉਹਨੇ ਕਿਹਾ ਯਾਰ ਕਿਉਂ ਯਾਰ ਰੁਲੇ ਫਿਰਦੇ ਆ ਹਨਾ, ਕੁੜੀ ਘਰਦਿਆਂ ਨੂੰ ਮਿਲ ਜੂਗੀ ਯਾਰ, ਆਪਾਂ ਫੜਾਈਏ ਇਹਨਾਂ ਨੂੰ।
ਹਾਂ। ਹਾਂ।
ਉਹਨੇ ਬਾਈ ਪੁਲਿਸ ਨੂੰ ਫੋਨ ਲਾਤਾ।
ਹਾਂ।
ਕਹਿੰਦਾ ਵੀ ਐਂ ਕਰਕੇ ਵੀ ਸ਼ੱਕੀ ਹੈ ਇਹ।
ਹਾਂ।
ਮੈਨੂੰ ਪੂਰਾ ਕਲੀਅਰ ਨਹੀਂ ਜਾਣੀ ਹੈ, ਇਹਨਾਂ ਦੀ ਫੋਟੋ ਵਾਇਰਲ ਹੋਈ ਵੀ ਹੈ।
ਹਾਂ।
ਠੀਕ ਹੈ। ਉਹ ਕਹਿੰਦਾ ਫੋਟੋ ਤੇਰੇ ਕੋਲੇ ਆ? ਕਹਿੰਦਾ ਹਾਂ। ਪੁਲਿਸ ਆਉਂਦੀ ਹੈ ਤੇ ਉਹਨਾਂ ਨੂੰ ਆਪਦੇ ਕਬਜ਼ੇ 'ਚ ਲੈ ਲੈਂਦੇ।
ਅੱਛਾ।
ਉਹਨਾਂ ਨੂੰ ਵੀਡੀਓ ਵਿਖਾਉਂਦਾ, ਉਹ ਕਹਿੰਦੇ ਇਹੀ ਹੈ।
ਹਾਂ।
ਉਹਨਾਂ ਨੇ ਵੇਖਿਆ ਵੀ ਕਿਹੜੇ ਥਾਣੇ ਵਾਲੇ ਨੇ ਪਾਈ, ਉਹਨਾਂ ਨੇ ਉਹ ਥਾਣੇ ਨਾਲ ਕੰਟੈਕਟ ਕੀਤਾ।
ਅੱਛਾ।
ਉਹ ਕਹਿੰਦੇ ਵੀ ਤੁਸੀਂ ਇੱਕ ਮੁੰਡੇ ਕੁੜੀ ਦੀ ਫੋਟੋ ਪਾਈ ਆ। ਉਹ ਕਹਿੰਦਾ ਭਾਈ ਸਾਨੂੰ ਚਾਹੀਦੇ ਆ।
ਹਾਂ।
ਉਹ ਕਹਿੰਦਾ ਵੀ ਇਹ ਸਾਡੇ ਕੋਲੇ ਆ।
ਹਾਂ।
ਪੁਲਿਸ ਆ ਕੇ ਉਹਨਾਂ ਨੂੰ ਲੈ ਜਾਂਦੀ ਹੈ ਥਾਣੇ, ਜਿੱਥੇ ਪਰਚਾ ਪਾਇਆ ਹੁੰਦਾ।
ਜਿੱਥੇ ਪਰਚਾ ਪਾਇਆ ਹੁੰਦਾ।
ਪਰਚਾ ਉਹ ਮੁੰਡੇ ਤੇ ਪਹਿਲਾਂ ਹੀ ਕਰਾਉਂਦੇ ਆ ਵੀ ਕੁੜੀ ਨੂੰ ਭਜਾ ਕੇ ਲੈ ਗਿਆ, ਵਰਗਲਾ ਕੇ ਕਿਡਨੈਪ ਕਰ ਲਿਆ, ਹਨਾ।
ਹਾਂ।
ਉਹ ਅੱਜ ਕੱਲ੍ਹ ਤੈਨੂੰ ਪਤਾ ਸਿਸਟਮ ਹੈਗਾ।
ਹਾਂ।
ਕੁੜੀ ਘਰ ਦੇ ਲੈ ਗਏ, ਤਕੜੇ ਸੀ। ਉਹਨਾਂ ਨੇ ਮਨਾ ਲਈ।
ਅੱਛਾ।
ਕੁੜੀ ਆਪਦੇ ਵੱਲ ਕਰਕੇ ਮੁੰਡੇ ਤੇ ਪਰਚਾ ਕਰਾਤਾ।
ਕਰਾਤਾ।
ਪੁਲਿਸ ਨੇ ਜਿਹਦਾ ਸਾਧਨ ਜਿਹਤੇ ਭੱਜਿਆ, ਕਿਹਨੇ ਦਿੱਤਾ, ਉਹ ਮੁੰਡਾ ਚੱਕ ਲਿਆ ਨਾਬਾਲਗ।
ਹਾਂ, ਅੱਛਾ।
ਉਹਨੂੰ ਵੀ ਲੈ ਗਏ।
ਅੱਛਾ।
ਉਹਦਾ ਵੀ ਨਾਂ ਪਾਤਾ।
ਅੱਛਾ।
ਉਹਨੂੰ ਹੁਣ ਪੁੱਛਦੇ ਆ, ਕਹਿੰਦੇ ਤੂੰ ਕਿਉਂ ਸਾਧਨ ਦਿੱਤਾ? ਉਹ ਕਹਿੰਦਾ ਮੈਨੂੰ ਤਾਂ ਇਹਨੇ ਐਂ ਕਿਹਾ ਸੀਗਾ, ਕਹਿੰਦਾ ਮੈਂ ਕਿਹਾ ਵੀ ਇੱਕ ਰਾਤ ਕਟਾ ਦੇ, ਕਹਿੰਦਾ ਮੈਂ ਚੱਲ ਮੇਰੀ ਭੂਆ ਕੋਲੇ ਰਹਿ ਪਈਂ। ਉਹਨੇ ਕੰਜਰ ਦੇ ਨੇ ਭੂਆ ਦਾ ਨਾਂ ਲੈਤਾ, ਪੁਲਿਸ ਨੇ ਭੂਆ ਵੀ ਚੱਕ ਲਿਆਂਦੀ।
ਓ ਤੇਰੀ!
ਜਿਹਨੂੰ ਪਤਾ ਹੀ ਨਹੀਂ।
ਹਾਂ।
ਠੀਕ ਹੈ।
ਵੀ ਗੱਲ ਕੀ ਆ।
ਭੂਆ ਬਹੁਤ ਤਰਲੇ ਪਾਵੇ, ਉਹਦਾ ਪਰਿਵਾਰ ਤਰਲੇ ਪਾਵੇ। ਉਹ ਕਹਿੰਦੇ ਵੀ ਇਹਦਾ ਜਵਾਕ ਦਾ ਦੋਸਤ ਹੈ, ਪੇਪਰ ਸੀ ਭੈਣ ਦਾ ਤਾਂ ਆਇਆ ਸੀ।
ਹਾਂ।
ਵੀ ਸੁਬਾਹ ਚਲਿਆ ਗਿਆ, ਸਾਡੇ ਕੋਲੇ ਪਏ ਆ।
ਹਾਂ।
ਕੁੜੀ ਮੇਰੇ ਕੋਲੇ ਪਈ ਆ।
ਹਾਂ।
ਵੀ ਉਹ ਤਾਂ ਏਡੀ ਦੂਰ ਆਏ ਕਰਕੇ ਸਾਡੇ ਕੋਲੇ ਰਹਿ ਪਏ।
ਹਾਂ।
ਉਹ ਕਹਿੰਦੇ ਕੋਈ ਗੱਲ ਨਹੀਂ।
ਹਾਂ।
ਸੁਣੀ ਨਹੀਂ।
ਹਾਂ।
ਪਰਚਾ ਦੇ ਕੇ ਤਿੰਨੇ ਜੇਲ੍ਹ ਭੇਜਤੇ।
ਮਾੜੇ ਦੀ ਬਾਬਾ ਕੌਣ ਸੁਣਦਾ?
ਹੁਣ ਉਹ ਨਾਬਾਲਗ ਸੀ, ਉਹ ਤਾਂ ਤੈਨੂੰ ਪਤਾ ਦੂਜੀ ਜੇਲ੍ਹ ਭੇਜਣਾ ਸੀਗਾ ਨਾ। ਉਹਨੂੰ ਵੀ ਭੇਜਤਾ, ਉਹਨਾਂ ਨੂੰ ਅੱਡੋ ਅੱਡੀ ਭੇਜਤਾ, ਉਹਦੀ ਭੂਆ ਵੀ ਜੇਲ੍ਹ ਭੇਜਤੀ। ਹੁਣ ਛੋਟੀ ਉਮਰ ਦਾ ਜਵਾਕ ਹੈ, ਹੈਲਪ ਕਰਕੇ ਪਛਤਾ ਰਿਹਾ ਹੈ। ਇੱਕ ਸੋਚ ਰਿਹਾ ਵੀ ਜਦੋਂ ਮੈਂ ਘਰੇ ਗਿਆ ਮੈਂ ਮੂੰਹ ਕੀ ਦਿਖਾਊਂਗਾ? ਮੇਰੀ ਭੂਆ ਦਾ ਕੀ ਕਸੂਰ ਸੀ? ਮੈਂ ਸਾਰੀ ਉਮਰ ਲਈ ਟੁੱਟ ਗਿਆ।
ਹੋਰ।
ਵੀ ਨਾ ਮੈਂ ਉਹ ਰਿਸ਼ਤੇਦਾਰੀ ਜਾਣ ਜੋਗਾ, ਹਨਾ।
ਮਾੜੀ ਜਿਹੀ ਗਲਤੀ।
ਹਾਂ, ਪਹਿਲਾਂ ਉਹਨੂੰ ਸ਼ਰਮ ਨਹੀਂ ਆਈ ਭਜਾਉਣ ਵਾਲੇ ਨੂੰ ਵੀ ਜੇ ਤੈਨੂੰ ਪਤਾ ਤੇਰੇ ਕੋਲੇ ਕੁਛ ਹੈ ਹੀ ਨਹੀਂ, ਤੈਨੂੰ ਅੱਗੇ ਪਿੱਛੇ ਦੀਂਹਦਾ ਹੀ ਨਹੀਂ, ਤਾਂ ਤੂੰ ਭਜਾਉਣਾ ਹੀ ਕਿਉਂ ਅੱਗੇ ਦੀ ਕੁੜੀ ਨੂੰ? ਹੈਂ, ਤੂੰ ਗਾਂਹ ਦੋ ਘਰ ਹੋਰ ਪੱਟ ਤੇ ਕੰਜਰ ਦਿਆ।
ਹਾਂ।
ਫੇਰ ਉਹ ਕਹਿੰਦੇ ਐਂਡ ਤੇ ਸਜ਼ਾ ਬੋਲਦਾ ਜੱਜ।
ਅੱਛਾ।
ਸਜ਼ਾ ਪਤਾ ਕਿੰਨੀ ਹੁੰਦੀ ਹੈ?
ਹਾਂ।
ਭੂਆ ਨੂੰ ਤੇ ਜਿਹੜਾ ਉਹ ਮੁੰਡਾ ਭਜਾ ਕੇ ਲੈ ਜਾਂਦਾ, 3-3 ਸਾਲ।
ਹਾਂ। ਹਾਂ, ਅੱਛਾ।
ਜਿਹੜਾ ਨਾਬਾਲਗ ਹੁੰਦਾ ਉਹਨੂੰ 7 ਸਾਲ।
ਉਹਨੂੰ ਬਾਬਾ 7 ਸਾਲ ਕਾਹਤੋਂ?
ਮੋਟਰਸਾਈਕਲ ਉਹਦਾ ਹੀ। ਜੱਜ ਕਹਿੰਦਾ ਸਾਰਿਆਂ ਨਾਲੋਂ ਵੱਡਾ ਕਸੂਰ ਤੇਰਾ ਹੈ।
ਅੱਛਾ।
ਠੀਕ ਹੈ, ਮੇਨ ਦੋਸ਼ੀ ਤੂੰ ਹੈ ਇਹਦੇ 'ਚ। ਉਹ ਕਹਿੰਦਾ ਜੀ ਮੈਂ ਕਿਵੇਂ ਆ? ਉਹ ਕਹਿੰਦਾ ਜੇ ਤੂੰ ਮੋਟਰਸਾਈਕਲ ਨਾ ਦਿੰਦਾ ਇਹ ਭੱਜ ਹੀ ਨਹੀਂ ਸਕਦੇ ਸੀ।
ਹਾਂ।
ਇਹ ਉੱਥੇ ਹੀ ਫੜੇ ਜਾਂਦੇ।
ਹਾਂ।
ਹੋ ਸਕਦਾ ਘਰ ਨੂੰ ਮੁੜ ਜਾਂਦੇ।
ਹਾਂ।
ਤੂੰ ਸਾਧਨ ਦਿੱਤਾ ਤਾਂ ਭੱਜੇ।
ਅੱਛਾ।
ਇਹ ਵੀ ਪੁਆਇੰਟ ਹੈ, ਮਦਦ ਕਰਨ ਵਾਲੇ ਤੇ ਜ਼ਿਆਦਾ ਕਾਰਵਾਈ ਹੁੰਦੀ ਹੈ, ਪਨਾਹ ਦੇਣ ਵਾਲੇ ਤੇ ਜ਼ਿਆਦਾ ਕਾਰਵਾਈ ਹੁੰਦੀ ਹੈ। ਉਹ ਵੱਡਾ ਦੋਸ਼ੀ ਮੰਨਿਆ ਜਾਂਦਾ ਹੈ। ਜਿਵੇਂ ਲਲਕਰਾ ਮਾਰਨ ਵਾਲਾ ਦੋਸ਼ੀ ਮੰਨਿਆ ਜਾਂਦਾ, ਕਤਲ ਵਾਲੇ ਨੂੰ ਘੱਟ ਸਜ਼ਾ ਹੁੰਦੀ ਆ, ਬੰਦਾ ਮਾਰਨ ਵਾਲੇ ਨੂੰ, ਲਲਕਰਾ ਮਾਰਨ ਵਾਲੇ ਨੂੰ ਜ਼ਿਆਦਾ ਹੁੰਦੀ ਆ।
ਅੱਛਾ।
ਠੀਕ ਹੈ, ਉਹੀ ਸਿਸਟਮ ਹੈ ਇਹ।
ਹਾਂ।
ਵੀ ਮੈਂ ਇਹ ਗੱਲਾਂ ਤਾਂ ਕਰਦਾ ਕਿ ਇਹ ਸਾਡੇ ਬੱਚਿਆਂ ਤੱਕ ਪਹੁੰਚਣੀਆਂ ਚਾਹੀਦੀਆਂ।
ਬਹੁਤ ਜ਼ਰੂਰੀ ਆ ਬਾਬਾ,
ਕਿਉਂਕਿ ਬੱਚੇ ਆ ਸਾਡੇ ਦਿਲ ਦੇ ਸਾਫ਼, ਛੋਟੇ ਆ ਜਿਹੜੇ, ਉਹ ਮਾੜੇ ਜਿਹੇ ਨਾਲ ਯਾਰੀ ਪੁਗਾ ਜਾਂਦੇ ਆ।
ਹਾਂ, ਹਾਂ।
ਪਰ ਉਹਨਾਂ ਨੂੰ ਇਹ ਪੁੱਛਣ ਵਾਲਾ ਵੀ ਇਹ ਯਾਰੀ ਮਹਿੰਗੀ ਕਿੰਨੀ ਪੈਂਦੀ ਹੈ, ਇਹਦਾ ਰਿਜ਼ਲਟ ਵੇਖੋ।
ਇਹਦਾ ਰਿਜ਼ਲਟ ਨਹੀਂ ਪਤਾ ਹੁੰਦਾ। ਹਾਂ।
ਠੀਕ ਹੈ ਨਾ, ਵੀ ਇਹ ਕਿੱਥੇ ਜਾਣਾ।
ਬਾਬਾ ਭੂਆ ਉਹੀ ਟੰਗਤੀ।
ਯਾਰ ਆ ਥੋੜੇ ਦਿਨ ਹੋ ਗਏ, ਮੈਂ ਹੁਣ ਨਾਂ ਨਹੀਂ ਲੈਣਾ, ਸਾਡੇ ਪਿੰਡ ਦਾ ਮੁੰਡਾ ਮੁਕਤਸਰੋਂ ਛੁਡਾ ਕੇ ਲਿਆਇਆ।
ਹਾਂ।
ਖੁਦ।
ਅੱਛਾ।
ਉਹਨੇ ਮੋਟਰਸਾਈਕਲ ਲੈ ਕੇ ਗਿਆ ਆਪਦਾ ਪੁਰਾਣਾ, ਕਿਸੇ ਦੇ ਘਰੇ ਲਾਇਆ। ਉਹਨੂੰ ਕਹਿੰਦਾ ਬਾਈ ਆ ਮੋਟਰਸਾਈਕਲ ਦੇ ਦੇ, ਡੈਡੀ ਨੂੰ ਦਵਾਈ ਦਵਾਉਣ ਜਾਣਾ।
ਹਾਂ।
ਉਹ ਕਹਿੰਦਾ ਲੈ ਜਾ।
ਹਾਂ।
ਉਹਨੇ ਦੇਤਾ।
ਅੱਛਾ।
ਉਹਦਾ ਆੜੀ ਸੀਗਾ, ਨਸ਼ਾ ਛਡਾਉਂਦੇ ਸੀ ਘਰ ਦੇ। ਗਾਂਹ ਪੁਲਿਸ ਮੁਲਾਜ਼ਮ ਬੰਦਾ ਜਿਹਦੇ ਘਰੇ ਰੱਖਿਆ ਵਾ ਮੁਕਤਸਰ।
ਅੱਛਾ।
ਉਹਦੇ ਨਾਨਕੇ ਸੀ ਉੱਥੇ।
ਹਾਂ।
ਅੰਦਰ ਤਾੜਿਆ ਵਾ।
ਹਾਂ।
ਉਹਨੇ ਉਹਨੂੰ ਫੋਨ ਲਾਇਆ, ਕਹਿੰਦਾ ਮੈਨੂੰ ਇੱਥੋਂ ਲੈ ਜਾ ਆ ਕੇ ਕੱਢ ਕੇ ਤੂੰ।
ਹਾਂ।
ਤੇ ਮੋਟਰਸਾਈਕਲ ਲੈ ਕੇ ਤੇ ਮੁਕਤਸਰ ਉਹਨੂੰ ਕੱਢਣ ਜਾ ਵੜਿਆ।
ਅੱਛਾ।
ਠੀਕ ਹੈ।
ਹਾਂ।
ਉਹਨਾਂ ਦਰਵਾਜ਼ਾ ਖੜਕਾਉਂਦਾ, ਉਹ ਕਹਿੰਦਾ ਤੂੰ ਕਹਿ ਦੀ ਵੀ ਮੈਨੂੰ ਡਾਕਟਰ ਨੇ ਭੇਜਿਆ।
ਹਾਂ।
ਡਾਕਟਰ ਕੌਣ ਹੈ?
ਹਾਂ।
ਡਾਕਟਰ ਉਹਨਾਂ ਦਾ ਮੁੰਡਾ ਘਰ ਵਾਲਿਆਂ ਦਾ। ਹੁਣ ਉਹਨੂੰ ਕੀ ਪਤਾ ਡਾਕਟਰ ਕੌਣ ਹੈ।
ਹਾਂ।
ਉਹਨੇ ਬੁੜੀਆਂ ਨੇ ਬਾਹਰ ਖੋਲਤਾ, ਕਹਿੰਦੇ ਹਾਂਜੀ। ਕਹਿੰਦਾ ਵੀ ਫਲਾਨੇ ਨੂੰ ਮਿਲਣਾ ਮੁੰਡੇ ਨੂੰ, ਉਹਨੂੰ ਵੀ ਡਾਕਟਰ ਨੇ ਭੇਜਿਆ।
ਅੱਛਾ।
ਉਹ ਕਹਿੰਦੇ ਆ ਜਾ।
ਹਾਂ।
ਉਹਨਾਂ ਨੇ ਅੰਦਰ ਬਿਠਾ ਲਿਆ। ਤੇ ਜਦੋਂ ਉਹਦਾ ਗੇਟ ਖੋਲ੍ਹਿਆ, ਉਹ ਕੰਧ ਟੱਪ ਗਿਆ ਬਾਈ।
ਅੱਛਾ, ਘਰੇ ਹੀ ਸੀਗਾ ਤਾੜਿਆ ਵਾ?
ਉਹ ਤਾੜਿਆ ਪਿਆ ਸੀ।
ਅੱਛਾ।
ਉਹ ਕੰਧ ਟੱਪ ਗਿਆ।
ਹਾਂ।
ਬੁੜੀਆਂ ਨੇ ਉਹਨੂੰ ਕੁੰਡਾ ਲਾਤਾ, ਉਹ ਭੱਜਣ ਨਹੀਂ ਦਿੱਤਾ ਜਿਹੜਾ ਲੈਣ ਗਿਆ ਸੀ। ਬੰਦਿਆਂ ਨੂੰ ਫੋਨ ਲਾਤਾ, ਬੰਦੇ ਆ ਗਏ।
ਹਾਂ।
ਦੋ ਤਿੰਨ ਉਹਦੇ ਮਗਰ ਭੱਜੇ।
ਹਾਂ।
ਠੀਕ ਹੈ।
ਹਾਂ।
ਉਹ ਤੋਂ ਫੋਨ ਲਵਾਇਆ।
ਹਾਂ।
ਵੀ ਤੇਰੇ ਛਿੱਤਰ ਬਾਹਲਾ ਫਿਰੂਗਾ, ਡੈਡੀ ਆਉਂਦਾ ਪੁਲਿਸ 'ਚ ਹੈ।
ਹਾਂ।
ਉਹਨੇ ਉਹਨੂੰ ਫੋਨ ਲਾਇਆ, ਕਹਿੰਦਾ ਬਾਈ ਯਾਰ ਮੈਨੂੰ ਕਿਉਂ ਮਰਾਉਣਾ ਯਾਰ, ਆ ਜਾ।
ਹਾਂ।
ਠੀਕ ਹੈ।
ਅੱਛਾ।
ਉਹ ਕਹਿੰਦਾ ਤੈਨੂੰ ਅੰਦਰ ਵੜਨ ਨੂੰ ਕਿਹਨੇ ਕਿਹਾ ਸੀ ਸਾਲਿਆ, ਤੈਨੂੰ ਕਿਹਾ ਸੀ ਬਾਹਰ 'ਚ ਸੱਦ ਕੇ ਮਿਲੀ ਮੈਨੂੰ।
ਹਾਂ।
ਉਹ ਕਹਿੰਦਾ ਹੁਣ ਮੈਨੂੰ ਕੀ ਪਤਾ ਯਾਰ, ਉਧਰੋਂ ਡਾਕਟਰ ਆ ਗਿਆ। ਹੁਣ ਬਹਾਨਾ ਵੀ ਨਹੀਂ ਚੱਲ ਰਿਹਾ ਉੱਥੇ। ਚਲੋ ਮੁੰਡਾ ਮੁੜਿਆ ਆ, ਮੁੰਡਾ ਉਹਨਾਂ ਨੇ ਅੰਦਰ ਧਾਰਤਾ ਦੂਜੇ ਘਰੇ। ਫੜ ਲਿਆ।
ਅੱਛਾ।
ਉਧਰੋਂ ਉਹਨਾਂ ਨੇ ਫੋਨ ਲਾਤਾ, ਅਸੀਂ ਪਹੁੰਚ ਗਏ। ਉਹ ਕਹਿੰਦੇ ਵੀ ਇਹਨੂੰ ਪੁੱਛੋ, ਪਹਿਲਾਂ ਤਾਂ ਸਾਨੂੰ ਵੀ ਗੁੱਸਾ ਆਇਆ ਵੀ ਤੁਸੀਂ ਮੁੰਡੇ ਤੇ ਮਾਰੀਆਂ ਕਿਉਂ? ਉਹ ਮੁੰਡੇ ਦਾ ਭਰਾ ਮੇਰੇ ਨਾਲ ਸੀ, ਤੁਸੀਂ ਸਾਡੇ ਬੰਦੇ ਤੇ ਮਾਰੀਆਂ ਯਾਰ। ਮੈਂ ਕਿਹਾ ਹੁਣ ਅਗਲੇ ਦੇ ਘਰੇ ਆਇਆ ਯਾਰ, ਖੰਡ ਪਾਵੇ। ਹੈਨਾ, ਗਲਤੀ ਆਪਣੇ ਬੰਦੇ ਦੀ ਆ ਵੀ ਆਇਆ ਕਿਉਂ? ਆਪਾਂ ਇਹ ਨਾ ਗੱਲ ਕਰੋ। ਹਾਂ, ਆਪਾਂ ਅਗਲੇ ਨਾਲ ਉਹ ਗੱਲ ਕਰੋ ਗਾਂਹ ਵਾਲੀ।
ਗਾਂਹ ਵਾਲੀ, ਨਿਬੇੜਨ ਵਾਲੀ।
ਨਿਬੇੜਨ ਵਾਲੀ। ਜਿਹੜਾ ਕੁੱਟਿਆ ਤਾਂ ਜਾਂਦਾ ਹੀ ਆ ਤੱਤੇ ਘਾਅ। ਉਹ ਕਹਿੰਦਾ ਬਾਈ ਯਾਰ ਸਾਨੂੰ ਕੀ ਪਤਾ। ਕਹਿੰਦਾ ਇਹਨੂੰ ਪੁੱਛੋ ਕੀ ਕਹਿ ਕੇ ਆਇਆ ਸਾਡੇ ਘਰੇ। ਚੱਲ ਇੰਨਾ ਹੀ ਲਾ ਲਓ ਤੁਸੀਂ। ਕਹਿੰਦਾ ਤੁਸੀਂ ਐਂ ਤਾਂ ਕਹਿੰਦੇ ਕੁੱਟਿਆ ਕਿਉਂ? ਕਹਿੰਦਾ ਇਹਨੂੰ ਪੁੱਛੋ ਕੀ ਕਹਿ ਕੇ ਆਇਆ। ਸਾਨੂੰ ਕੀ ਪਤਾ, ਕਹਿੰਦਾ ਯਾਰ ਕੌਣ ਹੈ ਇਹ? ਉਹ ਕਹਿੰਦਾ ਕੀ ਕਿਹਾ ਸੀ? ਕਹਿੰਦਾ ਉਹ ਮੈਨੂੰ ਕਹਿੰਦਾ ਤੂੰ ਕਹਿੰਦੀ ਡਾਕਟਰ ਨੇ ਭੇਜਿਆ। ਉਹ ਕਹਿੰਦਾ ਡਾਕਟਰ ਕੌਣ ਹੈ? ਕਹਿੰਦਾ ਪਤਾ ਨਹੀਂ। ਉਹ ਕਹਿੰਦਾ ਬਾਈ ਮੈਂ ਆ।
ਅੱਛਾ।
ਸਾਡੇ ਘਰੇ ਸਾਡਾ ਨਾਂ ਲੈ ਕੇ ਕੋਈ ਬੰਦਾ ਅੰਦਰ ਵੜ ਗਿਆ ਯਾਰ। ਸਾਨੂੰ ਕੀ ਪਤਾ ਕਿਹੜੀ ਨੀਤੀ ਨਾਲ ਆਇਆ ਉਹ।
ਬਿਲਕੁਲ ਸਹੀ ਗੱਲ ਆ।
ਠੀਕ ਹੈ। ਜਿਹੜੇ ਦਾ ਮੋਟਰਸਾਈਕਲ ਹੈ, ਉਹਨੂੰ ਵੱਧ ਟੱਟੀਆਂ ਲੱਗੀਆਂ ਬਾਈ।
ਅੱਛਾ, ਅਗਾਂਹ ਮੋਟਰਸਾਈਕਲ ਕਿਸੇ ਦਾ ਲੈ ਕੇ ਆਇਆ।
ਕਿਸੇ ਦਾ ਲੈ ਕੇ ਆਇਆ। ਉਹ ਅਗਾਂਹ ਮੈਨੂੰ ਫੋਨ ਲਾ ਰਿਹਾ, ਹੈਲੋ। ਮੈਂ ਕਿਹਾ ਨਿਬੜਦਾ ਬਾਈ? ਮੈਂ ਕਿਹਾ ਥਾਣੇ ਤਾਂ ਨਹੀਂ ਜਾਂਦੀ ਗੱਲ? ਮੈਂ ਕਿਹਾ ਨਹੀਂ। ਬਾਈ ਮੋਟਰਸਾਈਕਲ ਛੱਡ ਦੇਣਗੇ ਯਾਰ। ਮੈਂ ਕਿਹਾ ਹਾਂ। ਕਹਿੰਦਾ ਯਾਰ ਮੇਰੇ ਘਰੋਂ ਕੁੱਟ ਪਊ ਯਾਰ, ਮੈਂ ਊਂ ਹੀ ਫੜਾਤਾ। ਠੀਕ ਹੈ। ਹਾਂ। ਕਹਿੰਦਾ ਯਾਰ ਇਹ ਤਾਂ ਕਹਿੰਦੇ ਬਾਪੂ ਨੂੰ ਦਵਾਈ ਦਵਾਉਣੀ ਆ। ਮੈਂ ਕਿਹਾ ਆਹ ਦੇ ਦਵਾਈ ਦਵਾਈ ਜਾਂਦਾ ਹੈ। ਹਾਂ। ਅਸੀਂ ਵੀ ਆਏ ਨਾਲ। ਹਾਂ। ਸਾਰੇ ਆਏ ਵੇ ਆ। ਅੱਛਾ। ਹੋ ਸਕਦਾ, ਮੈਂ ਕਿਹਾ ਤੈਨੂੰ ਵੀ ਆਉਣਾ ਪੈ ਜੇ, ਜੇ ਨਾ ਦਵਾਈ ਇੰਨਿਆਂ ਤੋਂ ਮਿਲੀ। ਹਾਂ। ਤੈਨੂੰ ਵੀ ਨਾਲ ਜ਼ੋਰ ਲਾਉਣਾ ਪੈਣਾ ਆ ਕੇ। ਅੱਛਾ। ਕਹਿੰਦਾ ਵੀਰ ਬਣ ਕੇ ਮੇਰਾ ਮੋਟਰਸਾਈਕਲ ਲਿਆ ਦਿਓ, ਮੈਂ ਤਾਂ ਸਾਰੀ ਜ਼ਿੰਦਗੀ ਨਹੀਂ ਕਿਸੇ ਨੂੰ ਦਿੰਦਾ। ਹਾਂ। ਹੁਣ ਸਾਧਨ ਦੇਣ ਦਾ ਵੇਲਾ ਨਹੀਂ ਰਿਹਾ। ਅੱਛਾ। ਆਪਾਂ ਕਹਿ ਦਿੰਨੇ ਆਂ, ਆਪਾਂ ਹੈਗੇ ਮੂੰਹ ਕੂਲ। ਹਾਂ। ਆਪਾਂ ਕਹਿੰਦੇ ਜਵਾਬ ਕਿਵੇਂ ਦਈਏ? ਹਾਂ। ਘਰੇ ਖੜ੍ਹੀ ਚੀਜ਼ ਦਾ ਜਵਾਬ ਦਈਏ, ਕੱਢ ਕੇ ਵਿੱਚੋਂ ਵੀਡੀਓ ਦਿਖਾ ਦਿਓ ਵੀ ਆਹ ਕੁਛ ਹੁੰਦਾ ਹੈ। ਹਾਂ। ਠੀਕ ਹੈ। ਹਾਂ। ਜਿਹੜੇ ਘਰ ਦੇ ਨੂੰ ਆਪਾਂ ਕਹਿੰਦੇ ਆ ਨਾ ਵੀ ਦੇ ਦਿਓ ਮੋਟਰਸਾਈਕਲ, ਆਪਾਂ ਮੁੜ ਕੇ ਉਹੀ ਘਰ ਦੇ ਮੁੜ ਕੇ ਉਲਟ ਹੋ ਜਾਂਦੇ ਆ। ਬਿਲਕੁਲ ਆਹ 2 ਮਹੀਨੇ ਦੀ ਗੱਲ ਹੈ, ਬਿਲਕੁਲ ਇਹ ਵੀ ਸੱਚੀ ਘਟਨਾ ਹੈ। ਅੱਛਾ। ਮੁੰਡਾ ਐਂ ਬਾਰ ਤੇ ਬਾਰ ਹੈ। ਅੱਛਾ। ਇੱਧਰੋਂ ਨਿਕਲ ਕੇ ਇੱਧਰ ਆ ਗਿਆ। ਹਾਂ। ਉਹਨੂੰ ਕਹਿੰਦਾ ਬਾਈ ਯਾਰ ਮੋਟਰਸਾਈਕਲ ਦੇਈਂ, ਮੈਂ ਹੁਣੇ ਹੀ ਆ ਗਿਆ। ਉਹ ਕਹਿੰਦਾ ਲੈ ਜਾ। ਹਾਂ। ਹੁਣ ਗੁਆਂਢੀ ਨੂੰ ਕਿਵੇਂ ਜਵਾਬ ਦੇਵੇ ਬਾਈ?
ਆਪਣੇ ਬਾਬਾ ਲੈ ਹੀ ਜਾਂਦੇ ਆ ਇੱਕ ਦੂਜੇ ਦੇ, ਚੱਲਦਾ ਹੀ ਆ।
ਖੜ੍ਹਾ ਮੋਟਰਸਾਈਕਲ ਆਪਾਂ ਇੱਕ ਦੂਜੇ ਦਾ ਫੜ ਕੇ ਲੈ ਜਾਂਦੇ ਯਾਰ।
ਤੇ ਆਪਾਂ ਵੀ ਲੈ ਹੀ ਆਉਂਦੇ ਆ।
ਪਰ ਚਾਹੀਦਾ ਨਹੀਂ। ਹਾਂ। ਜੇ ਆਪਾਂ ਲੈ ਕੇ ਆਵਾਂਗੇ ਤਾਂ ਅਗਲਾ ਆਪਣਾ ਵੀ ਲੈ ਕੇ ਜਾਊਗਾ। ਹਾਂ। ਠੀਕ ਹੈ। ਹਾਂ। ਬਾਈ ਜੀ, ਉਹਨੇ ਨਾ ਮੋਟਰਸਾਈਕਲ ਦੇਤਾ ਵਿਚਾਰੇ ਨੇ। ਹਾਂ। ਉਹ ਰੱਬ ਦੀ ਮਰਜ਼ੀ, ਕਿਲੋਮੀਟਰ ਲੰਘਿਆ, ਮੁੰਡੇ ਦਾ ਐਕਸੀਡੈਂਟ ਹੋ ਗਿਆ, ਮੌਤ ਹੋ ਗਈ। ਅੱਛਾ। ਨਾਲੇ ਤਾਂ ਮੋਟਰਸਾਈਕਲ ਖਤਮ ਹੋ ਗਿਆ, ਹਾਂ, ਨਾਲੇ ਮੁੰਡਾ ਖਤਮ ਹੋ ਗਿਆ।
ਓ ਤੇਰੀ।
ਘਰਦਿਆਂ ਨੇ ਉਹ ਮੁੰਡੇ ਤੇ ਪਰਚਾ ਕਰਾਇਆ, ਕਹਿੰਦੇ ਇਹਨੇ ਮੋਟਰਸਾਈਕਲ ਕਿਉਂ ਦਿੱਤਾ ਸਾਡੇ ਮੁੰਡੇ ਨੂੰ? ਠੀਕ ਹੈ।
ਦੋ ਘਰ ਪੱਟੇ ਗਏ।
ਦੋ ਘਰ ਪੱਟੇ ਗਏ ਵੀ ਕਮਲਿਓ, ਅੱਗੇ ਵੀ ਤਾਂ ਚੀਜ਼ ਮੰਗ ਕੇ ਲਿਜਾਨੇ ਆ। ਹਾਂ। ਇਹ ਤਾਂ ਮਹਾਰਾਜ ਨੇ ਲਿਖੀ ਸੀ ਉਹ ਮੋਟਰਸਾਈਕਲ ਤੇ। ਦੇਖੋ, ਜਗ੍ਹਾ ਹੈ ਜਿਹੜੀ, ਬੰਦਾ ਚੱਲ ਕੇ ਜਾਂਦਾ ਹੈ, ਜਗ੍ਹਾ ਚੱਲ ਕੇ ਥੋੜ੍ਹਾ ਬੰਦੇ ਕੋਲੇ ਆਉਂਦੀ ਹੈ। ਜਿੱਥੇ ਬੰਦੇ ਦੀ ਮੌਤ ਲਿਖੀ ਹੈ, ਉੱਥੇ ਨਿਸ਼ਚਿਤ ਹੈ ਉਹ ਆਉਣੀ ਹੈ। ਉਹਦੀ ਮੌਤ ਨੂੰ ਬਦਨਾਮ ਕਰਨਾ ਉਹ ਆਪਣਾ ਕੰਮ ਹੈ। ਯਾਰ ਐਂ ਹੋ ਗਿਆ, ਉਹ ਐਂ ਹੋ ਗਿਆ, ਆਹ ਖਾ ਗਿਆ, ਉਹ ਖਾ ਗਿਆ, ਹੈ ਨਾ? ਪਰ ਉਹਦੀ ਜਿਵੇਂ ਲਿਖੀ ਸੀ ਉਵੇਂ ਆਉਣੀ ਹੈ। ਆਪਾਂ ਕਹਿੰਦੇ ਹਾਂ ਕੈਨੇਡਾ ਦਾ ਵੀਜ਼ਾ ਨਹੀਂ ਲੱਗਦਾ, ਫਲਾਨਾ ਨਹੀਂ, ਬਿਲਕੁਲ ਆਪਣੀ ਸੱਜੀ ਬਾਂਹ, ਮੇਰਾ ਭਰਾ ਬਣਿਆ, ਦੋਸਤ ਆਪਣਾ। ਤੇ ਬਾਬਾ ਬਿਮਾਰ, ਸੱਟਾਂ ਲੱਗੀਆਂ ਵੀਆਂ। ਠੀਕ ਹੈ। ਕੋਈ ਚਾਂਸ ਨਹੀਂ, ਕੋਈ ਕੈਨੇਡਾ ਦਾ ਕੋਈ ਲੈਣਾ ਨਾ ਦੇਣਾ ਨਾ, ਟੂਰਿਸਟ ਵੀਜ਼ਾ ਲਾਤਾ। ਅੱਛਾ। 14 ਦਿਨਾਂ 'ਚ ਵੀਜ਼ਾ ਆ ਗਿਆ। ਹਾਂ। ਉਹਦਾ ਕਿਸੇ ਨੂੰ ਨਹੀਂ ਪਤਾ ਲੱਗਿਆ ਕਦੋਂ ਕੈਨੇਡਾ ਚੜ੍ਹ ਗਿਆ।
ਠੀਕ ਆ।
ਕੋਈ ਯਕੀਨ ਨਾ ਮੰਨੇ। ਹਾਂ। ਉਹ ਜਾ, ਇੱਥੇ ਹੋਊਗਾ, ਉਹ ਕਾਹਦੇ ਨਾਲ ਕਿਵੇਂ ਉੱਡ ਗਿਆ? ਬਿਲਕੁਲ ਝਾਕ ਨਹੀਂ ਸੀ ਵੀ ਕੈਨੇਡਾ ਜਾਊ।
ਸਹੀ ਆ ਬਾਬਾ।
ਬਾਈ ਜੀ, ਮਹੀਨੇ ਦੇ ਅੰਦਰ ਸਾਰਾ ਹੀ ਘੁੰਡੀ ਵੱਟਾ ਕੁੱਟ ਕੇ ਕੈਨੇਡਾ ਬਹਿ ਗਿਆ ਜਾ ਕੇ। ਉੱਥੇ ਜਾ ਕੇ ਅਟੈਕ ਹੋਇਆ। ਅੱਛਾ। ਰੱਬ ਦੀ ਮਾੜੀ ਕਰਨੀ ਹੁੰਦੀ ਹੈ, ਕਿਸਮਤ ਮਾੜੀ ਹੋਵੇ ਨਾ। ਹਾਂ। ਛੋਟੇ ਛੋਟੇ ਬੱਚੇ ਆ। ਅੱਛਾ। ਉੱਥੇ ਜਾ ਕੇ ਅਟੈਕ ਹੋ ਗਿਆ। ਦੇਖੋ, ਉੱਥੇ ਜਾ ਕੇ ਮੌਤ ਹੋ ਗਈ। ਜਦੋਂ ਜਗ੍ਹਾ ਨੇ ਸੱਦਣਾ ਨਾ, ਹਾਂ, ਕਿਸੇ ਵੀਜ਼ੇ ਬੂਜੇ ਵਾਲੇ ਨੇ ਕੁਛ ਨਹੀਂ ਦੇਖਿਆ ਬਾਈ।